ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਪੰਜਾਬੀ ਨੇ ਕੈਨੇਡਾ ਦਾ P R ਕਾਰਡ ਟੁਕੜੇ ਟੁਕੜੇ ਕਰ ਦਿੱਤਾ ਅਤੇ ਕਿਹਾ ਕਿ ਮੈਂ ਕੈਨੇਡਾ ਨੂੰ ਛੱਡ ਕੇ ਪੱਕੇ ਤੌਰ ਤੇ ਪੰਜਾਬ ਜਾ ਰਿਹਾ। ਹੋਰ ਕੈਨੇਡਾ ਬਾਰੇ ਕੀ ਕੁਝ ਕਿਹਾ, ਤੁਸੀਂ ਵੀ ਦੇਖੋ ਪੂਰੀ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਹਾਂਜੀ, ਆਪਾਂ ਨੂੰ ਵੀ ਮਿੱਟੀ ਬਾਜਾਂ ਮਾਰਨ ਲੱਗ ਗਈ ਪੰਜਾਬ ਤੋਂ, ਤੇ ਆਪਾਂ ਕੇਨੈਡਾ ਦੀ PR ਜਿਹੜੀ ਸੀਗੀ ਖਤਮ ਕਰਤੀ, ਤੇ ਇਹਨੂੰ ਆਪਾਂ ਦੇਣਾ ਅੱਜ ਕੱਟ। ਆਹ ਲਓ ਜੀ, ਖਤਮ ਕਰਤਾ, ਜਾਂ ਇਹ ਕਹਿ ਦੋ ਲੱਕੀ ਸਾਹਿਬ ਖਤਮ ਹੋ ਗਿਆ। ਤੇ ਆਪਾਂ ਆ ਰਹੇ ਹਾਂ ਇੰਡੀਆ ਨੂੰ, ਤੇ ਆਹ ਕਰਤਾ ਜੀ ਆਪਾਂ ਚਾਰ ਟੁਕੜੇ। ਤੇ ਚਲੋ ਚੱਲੀਏ, ਮਿਲਦੇ ਆਪਾਂ ਪੰਜਾਬ।